ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਰਹਿ ਚੁੱਕੇ ਕੈਪਟਨ ਅਮਰਿੰਦਰ ਸਿੰਘ ਨੇ ਸ਼ੁੱਕਰਵਾਰ ਨੂੰ ਇੱਕ ਮੀਡੀਆ ਗੱਲਬਾਤ ਦੇ ਵਿੱਚ ਕਿਹਾ ਕਿ ਪੰਜਾਬ ਵਰਗੇ ਰਾਜ ਦੇ ਵਿੱਚ ਰਾਜਨੀਤਿਕ ਮਾਹੌਲ ਵੱਖਰਾ ਹੈ ਅਤੇ ਜ਼ਮੀਨੀ ਪੱਧਰ ਦੇ ਨੇਤਾਵਾਂ ਦੇ ਵਿਚਾਰਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਸੰਕੇਤ ਦਿੱਤਾ ਹੈ ਕਿ ਭਾਜਪਾ ਅਜੇ ਤੱਕ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਰਾਜਨੀਤਿਕ ਸ਼ਕਤੀ ਨਹੀਂ ਬਣ ਸਕੀ, ਕਿਉਂਕਿ ਪਾਰਟੀ ਲੀਡਰਸ਼ਿਪ ਜ਼ਮੀਨੀ ਪੱਧਰ ਦੇ ਨੇਤਾਵਾਂ ਦੇ ਨਾਲ ਢੁਕਵੀਂ ਗੱਲਬਾਤ ਨਹੀਂ ਕਰ ਰਹੀ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਭਾਜਪਾ ਤੋਂ ਮੋਹ ਭੰਗ ਹੋ ਰਿਹਾ ਹੈ। ਦਰਅਸਲ ਇਸ ਸਾਬਕਾ ਕਾਂਗਰਸੀ ਨੇਤਾ ਨੇ ਇੱਕ ਬਿਆਨ ਦਿੱਤਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਪੁਰਾਣੀ ਪਾਰਟੀ ਦੀ ਯਾਦ ਆਉਣ ਲੱਗ ਪਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਫੈਸਲਿਆਂ ਦੇ ਵਿਰੁੱਧ ਮੁਕਾਬਲਤਨ ਵਧੇਰੇ ਸਖਤ ਹੈ, ਜਦਕਿ congress ਪਾਰਟੀ ਦੀ ਸਲਾਹ ਮਸ਼ਵਰੇ ਦੀ ਪਰੰਪਰਾ ਵਧੇਰੇ ਵਿਆਪਕ ਅਤੇ ਲਚਕਦਾਰ ਹੈ। ਇਸ ਬਿਆਨ ਨੇ ਕਿਆਸ ਅਰਾਈਆਂ ਨੂੰ ਹੋਰ ਵੀ ਹਵਾ ਦਿੱਤੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ congress ਵਿੱਚ ਵਾਪਸ ਆ ਸਕਦੇ ਨੇ ਜਾਂ ਫਿਰ ਨਹੀਂ। ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਵਰਗੇ ਰਾਜ ਦੇ ਵਿੱਚ ਰਾਜਨੀਤਿਕ ਮਾਹੌਲ ਕਾਫੀ ਵੱਖਰਾ ਹੈ ਅਤੇ ਜ਼ਮੀਨੀ ਪੱਧਰ ਤੇ ਨੇਤਾਵਾਂ ਦੇ ਵਿਚਾਰਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਸੰਕੇਤ ਦਿੱਤਾ ਕਿ ਭਾਜਪਾ ਅਜੇ ਤੱਕ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਧਿਰ ਦੇ ਵਜੋਂ ਨਹੀਂ ਉੱਭਰ ਸਕੀ, ਜਿਸ ਦਾ ਕਾਰਨ ਹੈ ਕਿ ਆਪਣੇ ਨੇਤਾਵਾਂ ਦੇ ਨਾਲ ਢੁਕਵੀਂ ਗੱਲਬਾਤ ਨਾ ਕਰਨਾ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਇੱਕ ਵੱਖਰਾ ਖੇਤਰ ਹੈ। ਦੇਖੋ, ਭਾਜਪਾ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਅੱਗੇ ਵਧ ਰਹੀ ਹੈ, ਪਰ ਪੰਜਾਬ ਦੇ ਵਿੱਚ ਅਜਿਹਾ ਕਿਉਂ ਨਹੀਂ ਹੋ ਰਿਹਾ? ਪਿਛਲੀਆਂ ਚੋਣਾਂ ਤੇ ਨਜ਼ਰ ਮਾਰੋ, ਭਾਜਪਾ ਨੇ ਕਿੰਨੀਆਂ ਸੀਟਾਂ ਜਿੱਤੀਆਂ? ਲਗਭਗ ਕੋਈ ਵੀ ਨਹੀਂ। ਇਸ ਦਾ ਕਾਰਨ ਇਹ ਹੈ ਕਿ ਇੱਥੇ ਫੈਸਲੇ ਉਹਨਾਂ ਲੋਕਾਂ ਨਾਲ ਸਲਾਹ ਕੀਤੇ ਬਿਨਾਂ ਲਏ ਜਾਂਦੇ ਨੇ ਜਿਨ੍ਹਾਂ ਨੇ ਜ਼ਮੀਨ ਤੇ ਕੰਮ ਕੀਤਾ ਹੈ ਅਤੇ ਸਥਿਤੀ ਨੂੰ ਸਮਝਿਆ ਹੈ। ਉਹਨਾਂ ਅੱਗੇ ਕਿਹਾ ਕਿ congress ਦੇ ਵਿੱਚ ਫੈਸਲੇ ਸਿਖਰਲੇ ਪੱਧਰ ਤੇ ਲਏ ਜਾਂਦੇ ਸਨ, ਪਰ ਵਿਧਾਇਕਾਂ, ਸੰਸਦ ਮੈਂਬਰਾਂ ਤੇ ਤਜਰਬੇਕਾਰ ਨੇਤਾਵਾਂ ਦੀ ਰਾਏ ਜ਼ਰੂਰ ਮੰਗੀ ਜਾਂਦੀ ਸੀ। ਉਹਨਾਂ ਕਿਹਾ ਕਿ congress ਦੇ ਵਿੱਚ ਫੈਸਲੇ ਉੱਪਰੋਂ ਲਏ ਜਾਂਦੇ ਸਨ, ਪਰ ਸਾਡੇ ਨਾਲ ਸਲਾਹ ਮਸ਼ਵਰਾ ਜ਼ਰੂਰ ਕੀਤਾ ਜਾਂਦਾ ਸੀ। ਇੱਥੇ ਭਾਜਪਾ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਜ਼ਮੀਨੀ ਪੱਧਰ ਦੇ ਵਰਕਰਾਂ ਜਾਂ ਫਿਰ ਨੇਤਾਵਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ ਹੈ। ਕੀ ਕੈਪਟਨ ਅਮਰਿੰਦਰ ਸਿੰਘ ਨੂੰ congress ਦੀ ਯਾਦ ਆ ਰਹੀ ਹੈ? ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
It won't work. It won't work. Punjab is a different area. Look at it. Everywhere the BJP is pulling through. Why not in Punjab? पिछली इलेक्शन देख लो, इलेक्शन सारी देख लो, कितनी सीटें आई, कुछ भी नहीं, hardly anything.
तो क्या रीजन है?
Sorry?
What is the reason?
Reason is you don't consult people who have been in the field and who know what to say. देखिए, decisions are taken at the upper level. Even in the Congress it was taken at the upper level. लेकिन पूछते हमें थे जो everyone was asked. Every MLA was asked his views, MPs were asked their views. हम सब सबको देते थे। यहाँ तो I don't think anyone has asked.
Do you miss Congress for that reason?
Me miss?
No, the system I think was different. I missed the system, the broader type of consultation that used to go on over there. I mean, I was, for instance, PCC president three times, okay? Lekin it doesn't mean that only what I said went. They would ask other MPs, they'd ask other MLAs, then they discuss it with me. Okay, this is what people are saying, and I'd say, yes, they are correct, I'm wrong. You were open to these things.
You mean to say there was more democracy? There's more democracy in
Democracy and the value of experience. I think that is what is, which I find is lacking here.
Are you missing Congress? Do you miss?
Well, I've been a long time. I've seen that I had to leave the Congress once before. If you know, remember in 1984 when Blue Star took place. So I spent 10 years out, but I felt that Akalidal I couldn't function with, because we are brought up on a nationalistic sort of a basis, my family and me and all. But Akalidal, I always say, their thought process ends at the Ghaggar River, which is the dividing area between where the Punjab border ends. They don't go beyond that. Till now, of course, times have changed. When I was in the Akalidal, a lot of people hadn't seen Delhi from the Akalidal. तो सोचें क्या हुआ हुआ। So I'm talking of 85, 86, that time of period. But so it is a very different system. Every party has its system of working, but their thought process stops at the Ghaggar. That's the end of their thought process. Congress is more flexible in taking views. BJP, I find, is a bit rigid in its approach.
ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਪੁੱਛਿਆ ਗਿਆ ਕਿ congress ਦੀ ਉਹਨਾਂ ਨੂੰ ਯਾਦ ਆਉਂਦੀ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸਪਸ਼ਟ ਤੌਰ ਤੇ ਕਿਹਾ ਕਿ ਉਹ congress ਪਾਰਟੀ ਨੂੰ ਨਹੀਂ ਸਗੋਂ ਮੌਜੂਦਾ ਸਿਸਟਮ ਨੂੰ ਯਾਦ ਕਰਦੇ ਨੇ। ਉਹਨਾਂ ਕਿਹਾ ਕਿ ਮੈਨੂੰ congress ਪਾਰਟੀ ਦੀ ਯਾਦ ਨਹੀਂ ਆਉਂਦੀ, ਪਰ ਮੈਨੂੰ ਉਹਨਾਂ ਦੇ ਸਿਸਟਮ ਦੀ ਜ਼ਰੂਰ ਯਾਦ ਆਉਂਦੀ ਹੈ। ਸਲਾਹ ਮਸ਼ਵਰੇ ਦੀ ਇੱਕ ਵਿਆਪਕ ਪ੍ਰਕਿਰਿਆ ਅਤੇ ਤਜਰਬੇ ਦੀ ਕਦਰ congress ਵੱਲੋਂ ਕੀਤੀ ਜਾਂਦੀ ਹੈ। ਮੈਂ ਭਾਜਪਾ ਵਿੱਚ ਇਹ ਬਹੁਤ ਘੱਟ ਦੇਖ ਰਿਹਾ। congress ਆਪਣੇ ਵਿਚਾਰਾਂ ਵਿੱਚ ਵਧੇਰੇ ਲਚਕਦਾਰ ਹੈ, ਜਦਕਿ ਮੈਨੂੰ ਭਾਜਪਾ ਦਾ ਰੁਖ ਬੇਹੱਦ ਸਖਤ ਲੱਗਦਾ ਹੈ। ਦੱਸਣਯੋਗ ਕਿ ਕੈਪਟਨ ਅਮਰਿੰਦਰ ਸਿੰਘ ਨੇ 2021 ਦੇ ਵਿੱਚ congress ਲੀਡਰਸ਼ਿਪ, ਖਾਸ ਕਰਕੇ ਸੋਨੀਆ ਗਾਂਧੀ, ਰਾਹੁਲ ਗਾਂਧੀ ਅਤੇ ਪ੍ਰਿਯੰਕਾ ਗਾਂਧੀ ਵਾਡਰਾ ਤੋਂ ਮੋਹ ਭੰਗ ਹੋਣ ਤੋਂ ਬਾਅਦ ਪਾਰਟੀ ਛੱਡ ਦਿੱਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪੰਜਾਬ ਲੋਕ congress ਪਾਰਟੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਅਤੇ ਫਿਰ 2022 ਦੇ ਵਿੱਚ ਜਾ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ। ਸਤਿ ਸ਼੍ਰੀ ਅਕਾਲ ਜੀ, Global Punjabtv ਵੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ। ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਰਹਿ ਚੁੱਕੇ ਕੈਪਟਨ ਅਮਰਿੰਦਰ ਸਿੰਘ ਨੇ ਸ਼ੁੱਕਰਵਾਰ ਨੂੰ ਇੱਕ ਮੀਡੀਆ ਗੱਲਬਾਤ ਦੇ ਵਿੱਚ ਕਿਹਾ ਕਿ ਪੰਜਾਬ ਵਰਗੇ ਰਾਜ ਦੇ ਵਿੱਚ ਰਾਜਨੀਤਿਕ ਮਾਹੌਲ ਵੱਖਰਾ ਹੈ ਅਤੇ ਜ਼ਮੀਨੀ ਪੱਧਰ ਦੇ ਨੇਤਾਵਾਂ ਦੇ ਵਿਚਾਰਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਸੰਕੇਤ ਦਿੱਤਾ ਹੈ ਕਿ ਭਾਜਪਾ ਅਜੇ ਤੱਕ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਰਾਜਨੀਤਿਕ ਸ਼ਕਤੀ ਨਹੀਂ ਬਣ ਸਕੀ, ਕਿਉਂਕਿ ਪਾਰਟੀ ਲੀਡਰਸ਼ਿਪ ਜ਼ਮੀਨੀ ਪੱਧਰ ਦੇ ਨੇਤਾਵਾਂ ਦੇ ਨਾਲ ਢੁਕਵੀਂ ਗੱਲਬਾਤ ਨਹੀਂ ਕਰ ਰਹੀ। ਪੰਜਾਬ ਦੇ ਸਾਬਕਾ ਮੁੱਖ ਮੰਤਰੀ ਦਾ ਭਾਜਪਾ ਤੋਂ ਮੋਹ ਭੰਗ ਹੋ ਰਿਹਾ ਹੈ। ਦਰਅਸਲ ਇਸ ਸਾਬਕਾ ਕਾਂਗਰਸੀ ਨੇਤਾ ਨੇ ਇੱਕ ਬਿਆਨ ਦਿੱਤਾ ਹੈ, ਜਿਸ ਤੋਂ ਪਤਾ ਲੱਗਦਾ ਹੈ ਕਿ ਉਹਨਾਂ ਨੂੰ ਆਪਣੀ ਪੁਰਾਣੀ ਪਾਰਟੀ ਦੀ ਯਾਦ ਆਉਣ ਲੱਗ ਪਈ ਹੈ। ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਉਹਨਾਂ ਕਿਹਾ ਕਿ ਭਾਰਤੀ ਜਨਤਾ ਪਾਰਟੀ ਆਪਣੇ ਫੈਸਲਿਆਂ ਦੇ ਵਿਰੁੱਧ ਮੁਕਾਬਲਤਨ ਵਧੇਰੇ ਸਖਤ ਹੈ, ਜਦਕਿ congress ਪਾਰਟੀ ਦੀ ਸਲਾਹ ਮਸ਼ਵਰੇ ਦੀ ਪਰੰਪਰਾ ਵਧੇਰੇ ਵਿਆਪਕ ਅਤੇ ਲਚਕਦਾਰ ਹੈ। ਇਸ ਬਿਆਨ ਨੇ ਕਿਆਸ ਅਰਾਈਆਂ ਨੂੰ ਹੋਰ ਵੀ ਹਵਾ ਦਿੱਤੀ ਹੈ ਕਿ ਕੈਪਟਨ ਅਮਰਿੰਦਰ ਸਿੰਘ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ congress ਵਿੱਚ ਵਾਪਸ ਆ ਸਕਦੇ ਨੇ ਜਾਂ ਫਿਰ ਨਹੀਂ। ਪੰਜਾਬ ਦੇ ਦੋ ਵਾਰ ਮੁੱਖ ਮੰਤਰੀ ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਵਰਗੇ ਰਾਜ ਦੇ ਵਿੱਚ ਰਾਜਨੀਤਿਕ ਮਾਹੌਲ ਕਾਫੀ ਵੱਖਰਾ ਹੈ ਅਤੇ ਜ਼ਮੀਨੀ ਪੱਧਰ ਤੇ ਨੇਤਾਵਾਂ ਦੇ ਵਿਚਾਰਾਂ ਨੂੰ ਨਜ਼ਰਅੰਦਾਜ਼ ਨਹੀਂ ਕੀਤਾ ਜਾ ਸਕਦਾ। ਉਹਨਾਂ ਸੰਕੇਤ ਦਿੱਤਾ ਕਿ ਭਾਜਪਾ ਅਜੇ ਤੱਕ ਪੰਜਾਬ ਦੇ ਵਿੱਚ ਇੱਕ ਮਜ਼ਬੂਤ ਧਿਰ ਦੇ ਵਜੋਂ ਨਹੀਂ ਉੱਭਰ ਸਕੀ, ਜਿਸ ਦਾ ਕਾਰਨ ਹੈ ਕਿ ਆਪਣੇ ਨੇਤਾਵਾਂ ਦੇ ਨਾਲ ਢੁਕਵੀਂ ਗੱਲਬਾਤ ਨਾ ਕਰਨਾ। ਕੈਪਟਨ ਅਮਰਿੰਦਰ ਸਿੰਘ ਨੇ ਕਿਹਾ ਕਿ ਪੰਜਾਬ ਇੱਕ ਵੱਖਰਾ ਖੇਤਰ ਹੈ। ਦੇਖੋ, ਭਾਜਪਾ ਦੇਸ਼ ਦੇ ਕਈ ਹਿੱਸਿਆਂ ਦੇ ਵਿੱਚ ਅੱਗੇ ਵਧ ਰਹੀ ਹੈ, ਪਰ ਪੰਜਾਬ ਦੇ ਵਿੱਚ ਅਜਿਹਾ ਕਿਉਂ ਨਹੀਂ ਹੋ ਰਿਹਾ? ਪਿਛਲੀਆਂ ਚੋਣਾਂ ਤੇ ਨਜ਼ਰ ਮਾਰੋ, ਭਾਜਪਾ ਨੇ ਕਿੰਨੀਆਂ ਸੀਟਾਂ ਜਿੱਤੀਆਂ? ਲਗਭਗ ਕੋਈ ਵੀ ਨਹੀਂ। ਇਸ ਦਾ ਕਾਰਨ ਇਹ ਹੈ ਕਿ ਇੱਥੇ ਫੈਸਲੇ ਉਹਨਾਂ ਲੋਕਾਂ ਨਾਲ ਸਲਾਹ ਕੀਤੇ ਬਿਨਾਂ ਲਏ ਜਾਂਦੇ ਨੇ ਜਿਨ੍ਹਾਂ ਨੇ ਜ਼ਮੀਨ ਤੇ ਕੰਮ ਕੀਤਾ ਅਤੇ ਸਥਿਤੀ ਨੂੰ ਸਮਝਿਆ। ਉਹਨਾਂ ਅੱਗੇ ਕਿਹਾ ਕਿ congress ਦੇ ਵਿੱਚ ਫੈਸਲੇ ਸਿਖਰਲੇ ਪੱਧਰ ਤੇ ਲਏ ਜਾਂਦੇ ਸਨ, ਪਰ ਵਿਧਾਇਕਾਂ, ਸੰਸਦ ਮੈਂਬਰਾਂ ਅਤੇ ਤਜਰਬੇਕਾਰ ਨੇਤਾਵਾਂ ਦੀ ਰਾਏ ਜ਼ਰੂਰ ਮੰਗੀ ਜਾਂਦੀ ਸੀ। ਉਹਨਾਂ ਕਿਹਾ ਕਿ congress ਦੇ ਵਿੱਚ ਫੈਸਲੇ ਉੱਪਰੋਂ ਲਏ ਜਾਂਦੇ ਸਨ, ਪਰ ਸਾਡੇ ਨਾਲ ਸਲਾਹ ਮਸ਼ਵਰਾ ਜ਼ਰੂਰ ਕੀਤਾ ਜਾਂਦਾ ਸੀ। ਇੱਥੇ ਭਾਜਪਾ ਦੇ ਵਿੱਚ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੇ ਜ਼ਮੀਨੀ ਪੱਧਰ ਦੇ ਵਰਕਰਾਂ ਜਾਂ ਫਿਰ ਨੇਤਾਵਾਂ ਦੇ ਨਾਲ ਸਲਾਹ ਮਸ਼ਵਰਾ ਕੀਤਾ। ਕੀ ਕੈਪਟਨ ਅਮਰਿੰਦਰ ਸਿੰਘ ਨੂੰ congress ਦੀ ਯਾਦ ਆ ਰਹੀ ਹੈ? ਹੋਰ ਕੀ ਕੁਝ ਕਹਿਣਾ ਉਹਨਾਂ ਦਾ, ਆਓ ਸੁਣਦੇ ਹਾਂ।
It won't work. It won't work. Punjab is a different area. Look at it. Everywhere the BJP is putting through. Why not in Punjab? पिछली इलेक्शन देख लो, इलेक्शन सारी देख लो, कितनी सीटें आई, कुछ भी नहीं, hardly anything.
तो क्या रीजन है?
Sorry?
What is the reason?
Reason is you don't consult people who have been in the field and who know what to say. देखिए, decisions are taken at the upper level. Even in the Congress it was taken at the upper level. लेकिन पूछते हमें थे जो everyone was asked, every MLA was asked his views, MPs were asked their views. हम सब सबको देते थे। यहाँ तो I don't think anyone has asked.
Do you miss Congress for that reason?
Me miss?
No, the system I think was different. I missed the system, the broader type of consultation that used to go on over there. I mean, I was, for instance, PCC president three times, okay? Lekin it doesn't mean that only what I said went. They would ask other MPs, they'd ask other MLAs, then they discuss it with me. Okay, this is what people are saying, and I'd say, yes, they are correct, I'm wrong. You were open to these things.
You mean to say there was more democracy? There's more democracy in
Democracy and the value of experience. I think that is what is, which I find is lacking here.
Are you missing Congress? Do you miss?
Well, I've been a long time. I've seen that I had to leave the Congress once before. If you know, remember in 1984 when Blue Star took place. So I spent 10 years out, but I felt that Akalidal I couldn't function with, because we are brought up on a nationalistic sort of a basis, my family and me and all. But Akalidal, I always say, their thought process ends at the Ghaggar River, which is the dividing area between where the Punjab border ends. They don't go beyond that. Till now, of course, times have changed. When I was in the Akalidal, a lot of people hadn't seen Delhi from the Akalidal. तो सोचें क्या हुआ हुआ। So I'm talking of 85, 86, that time of period. But so it is a very different system. Every party has its system of working, but their thought process stops at the Ghaggar. That's the end of their thought process. Congress is more flexible in taking views. BJP, I find, is a bit rigid in its approach.
ਜਦੋਂ ਕੈਪਟਨ ਅਮਰਿੰਦਰ ਸਿੰਘ ਨੂੰ ਇਹ ਪੁੱਛਿਆ ਗਿਆ ਕਿ congress ਦੀ ਉਹਨਾਂ ਨੂੰ ਯਾਦ ਆਉਂਦੀ ਹੈ, ਤਾਂ ਕੈਪਟਨ ਅਮਰਿੰਦਰ ਸਿੰਘ ਨੇ ਸਪਸ਼ਟ ਤੌਰ ਤੇ ਕਿਹਾ ਕਿ ਉਹ congress ਪਾਰਟੀ ਨੂੰ ਨਹੀਂ ਸਗੋਂ ਮੌਜੂਦਾ ਸਿਸਟਮ ਨੂੰ ਯਾਦ ਕਰਦੇ ਨੇ। ਉਹਨਾਂ ਕਿਹਾ ਕਿ ਮੈਨੂੰ congress ਪਾਰਟੀ ਦੀ ਯਾਦ ਨਹੀਂ ਆਉਂਦੀ, ਪਰ ਮੈਨੂੰ ਉਹਨਾਂ ਦੇ ਸਿਸਟਮ ਦੀ ਜ਼ਰੂਰ ਯਾਦ ਆਉਂਦੀ ਹੈ। ਸਲਾਹ ਮਸ਼ਵਰੇ ਦੀ ਇੱਕ ਵਿਆਪਕ ਪ੍ਰਕਿਰਿਆ ਅਤੇ ਤਜਰਬੇ ਦੀ ਕਦਰ congress ਵੱਲੋਂ ਕੀਤੀ ਜਾਂਦੀ ਹੈ। ਮੈਂ ਭਾਜਪਾ ਵਿੱਚ ਇਹ ਬਹੁਤ ਘੱਟ ਦੇਖ ਰਿਹਾ। congress ਆਪਣੇ ਵਿਚਾਰਾਂ ਵਿੱਚ ਵਧੇਰੇ ਲਚਕਦਾਰ ਹੈ, ਜਦਕਿ ਮੈਨੂੰ ਭਾਜਪਾ ਦਾ ਰੁਖ ਬੇਹੱਦ ਸਖਤ ਲੱਗਦਾ ਹੈ। ਦੱਸਣਯੋਗ ਕਿ ਕੈਪਟਨ ਅਮਰਿੰਦਰ ਸਿੰਘ ਨੇ 2021 ਦੇ ਵਿੱਚ congress ਲੀਡਰਸ਼ਿਪ, ਖਾਸ ਕਰਕੇ ਸੋਨੀਆ ਗਾਂਧੀ, rahulgandhi ਅਤੇ ਪ੍ਰਿਯੰਕਾ ਗਾਂਧੀ ਵਾਡਰਾ ਤੋਂ ਮੋਹ ਭੰਗ ਹੋਣ ਤੋਂ ਬਾਅਦ ਪਾਰਟੀ ਛੱਡ ਦਿੱਤੀ ਸੀ, ਜਿਸ ਤੋਂ ਬਾਅਦ ਉਹਨਾਂ ਨੇ ਪੰਜਾਬ ਲੋਕ congress ਪਾਰਟੀ ਤੋਂ ਆਪਣਾ ਅਸਤੀਫਾ ਦੇ ਦਿੱਤਾ ਅਤੇ ਫਿਰ 2022 ਦੇ ਵਿੱਚ ਜਾ ਕੇ ਭਾਜਪਾ ਦੇ ਵਿੱਚ ਸ਼ਾਮਿਲ ਹੋ ਗਏ।